ਦੇ ਹੱਥ ਦਾ ਬਣਿਆ ਸਾਗ ਤੇ ਮੱਕੀ ਦੀ ਰੋਟੀ ਲੋਕਾਂ ਦੀ ਪਹਿਲੀ ਪਸੰਦ ਬਣਿਆ ਹੈ। ਤਾਂ ਤੁਸੀਂ ਵੇਖ ਸਕਦੇ ਹੋ, ਗੁਰੂ ਦਾ ਸਿੰਘ ਸੱਜ ਕੇ ਜਿੱਥੇ ਕਿਰਤ ਕਰ ਰਿਹਾ ਹੈ, ਉੱਥੇ ਦੂਸਰਿਆਂ ਵਾਸਤੇ ਵੀ ਇੱਕ ਚਾਨਣ ਮਨਾਰਾ ਬਣ ਰਿਹਾ ਹੈ, ਜਿਹਨੇ ਮੱਕੀ ਦੀ ਰੋਟੀ ਸਾਗ ਲਾ ਕੇ ਤਾਂ ਦੂਰੋਂ ਦੂਰੋਂ ਲੋਕ ਖਾਣ ਆਉਂਦੇ ਨੇ।
ਇਹ ਮੱਕੀ ਦੀ ਰੋਟੀ ਸਾਗ ਨੂੰ ਭਾਈ ਦੂਜਾ ਸੀਜ਼ਨ ਲੱਗਿਆ ਜੇ, 2 ਸਾਲ ਹੋ ਗਏ ਜੇ। ਹਾਂਜੀ, ਪਹਿਲਾ ਸੀਜ਼ਨ ਲਾਇਆ ਸੀ ਪਿਛਲੇ ਸਾਲ, ਐਤਕੀ ਦੂਜਾ ਸੀਜ਼ਨ ਲਾਇਆ। ਤੇ ਪਿਛਲੇ ਸਾਲ ਤੇ ਚਲੋ ਜੀ ਇੱਕ ਸਟਾਰਟਿੰਗ ਸੀ, ਸ਼ੁਰੂਆਤ ਸੀ, ਸੈਟਅਪ ਸਟਾਰਟ ਕੀਤਾ ਸੀ, ਪਰ ਲੋਕਾਂ ਨੇ ਬੇਅੰਤ ਪਿਆਰ ਦਿੱਤਾ ਜੀ, ਬਹੁਤ ਪਿਆਰ ਦਿੱਤਾ। ਇਹ ਤੁਸੀਂ ਵੇਖ ਹੀ ਸਕਦੇ ਹੋ, ਕੋਈ ਦਿੱਲੀਓਂ ਆਇਆ, ਕੋਈ ਕਿਤੋਂ ਆਇਆ, ਕੋਈ ਕਿਤੋਂ ਆਇਆ। ਤੇ ਪਿਆਰ ਹੈ, ਬਖਸ਼ੀਸ਼ ਹੈ ਗੁਰੂ ਸਾਹਿਬ ਦੀ, ਚੱਲੀ ਆਉਣ ਦੀ ਹੈ।
ਸਾਗ ਆਪ ਤੋੜ ਕੇ ਲਿਆਉਂਦੇ ਹੋ ਜਾਂ ਮੁੱਲ ਖਰੀਦ ਕੇ ਬਣਾਉਂਦੇ ਹੋ, ਕੌਣ ਬਣਾਉਂਦਾ, ਇਹ ਵੀ ਜ਼ਰੂਰ ਦੱਸੋ।
ਇਹ ਦੇਖੋ ਜੀ, ਇਹ ਨਾ ਆਪਾਂ ਖਰੀਦ ਕੇ ਲੈ ਕੇ ਆਉਂਦੇ ਆ, ਨਾ ਤੋੜ ਕੇ ਲੈ ਕੇ ਆਉਂਦੇ ਆ। ਅਸੀਂ ਗਾੜੀ ਨਾ ਇੱਕ ਪਿੰਡ ਤੋਂ ਜੋ ਸਾਡੇ ਜ਼ਿਮੀਂਦਾਰ ਭਰਾ ਹੁੰਦੇ ਨੇ, ਆਪਾਂ ਬੰਦੇ ਰੱਖੇ ਹੋਏ ਨੇ, ਜੋ ਸਾਨੂੰ ਅਸੀਂ ਰਾਤ ਨੂੰ ਜਿਵੇਂ 8-9 ਵਜੇ ਘਰ ਪਹੁੰਚਦੇ ਆ, ਤੇ ਸਾਨੂੰ ਫਰੈਸ਼ ਸਾਗ ਪੈਲੀ ਤੋਂ ਤੋੜ ਕੇ ਸਾਡੇ ਕੋਲ ਆ ਜਾਂਦਾ। ਨਾ ਉਹ ਸਾਗ ਗਿੱਲਾ ਹੋਊਗਾ, ਨਾ ਉਹ ਚ ਰੇਤਾ ਹੋਊਗੀ, ਨਾ ਕੁਛ। ਉਹ ਮੰਡੀ ਸਾਗ ਆਮ ਮਿਲਦਾ ਨਾ, ਜਿਵੇਂ ਆਪਾਂ ਘਾਹ ਘੂਹ ਵਿਚਕਾਰ ਪਾ ਦਿੰਦੇ ਆ, ਤੀਲੇ ਪਾ ਦਿੰਦੇ ਆ ਭਾਰੀ ਕਰਨ ਵਾਸਤੇ, ਸਾਡਾ ਉਹ ਸਾਗ ਨਹੀਂ ਹੁੰਦਾ ਇਹ। ਸਾਗ ਬਿਲਕੁਲ ਗਾੜ੍ਹਾ ਹੋਣਾ ਜੀ, ਕਾਲਾ ਸ਼ਾਹ ਸਾਗ ਹੋਣਾ ਜੀ। ਇਹ ਪੇਂਡੂ ਸਟਾਈਲ ਸਾਗ ਹੈਗਾ ਜੀ, ਤਾਂ ਹੀ ਲੋਕਾਂ ਨੂੰ ਬੜਾ ਬਹੁਤ ਸੋਹਣਾ ਲੱਗਦਾ, ਆਨੰਦ ਮਾਣਦੇ।
ਗੁਰੂ ਸਾਹਿਬ ਨੇ ਕਿਹਾ ਕਿਰਤ ਕਰੋ, ਮਿਹਨਤ ਕਰੋ।
ਭਾਜੀ ਉਹ ਇੱਕ ਅਲੱਗ ਵਿਸ਼ਾ ਹੋ ਗਿਆ। ਸੁੱਖਾ ਪੀਣਾ ਵੀ ਜਾਣਦੇ ਨੇ, ਸੌਦਾ ਲਾਉਣਾ ਵੀ ਜਾਣਦੇ ਨੇ, ਝਟਕਾਉਣਾ ਵੀ, ਹਰ ਕੰਮ ਦੇਖੋ, ਹਰ ਇੱਕ ਨਾ ਇੱਕ ਚੀਜ਼ ਦਾ ਆਪਣਾ ਆਪਣਾ ਉਹ ਅਲੱਗ ਅਲੱਗ ਚੈਪਟਰ ਹੈਗਾ, ਹੈ ਨਾ ਜੀ। ਉਹ ਦਲ ਪੰਥ ਹੈਗਾ ਔਰ ਆਪਣੇ ਆਪਣੇ ਪ੍ਰਕਾਰ ਨੇ ਸਾਰੇ। ਇਹ ਕਿਰਤ ਹੈਗੀ ਹੈ, ਇਹ ਤੇ ਬੜੀ ਜ਼ਰੂਰੀ ਹੈਗੀ ਹੈ ਹਰ ਬੰਦੇ ਵਾਸਤੇ, ਭਾਵੇਂ ਉਹ ਹਿੰਦੂ ਹੈ, ਸਿੰਘ ਹੈ, ਆਪਣਾ ਗੁਰਸਿੱਖ ਹੈ, ਜਿਵੇਂ ਮਰਜ਼ੀ ਹੈ, ਕਿਰਤ ਬੜੀ ਜ਼ਰੂਰੀ ਹੈ। ਬੱਚੇ ਪਾਲਣੇ, ਸਟੱਡੀ ਕਰਾਉਣੀ।
ਪੂਰੇ ਅੰਮ੍ਰਿਤਸਰ ਦੇ ਵਿੱਚ ਬਾਬਾ ਜੀ ਸਾਗ ਵਾਲੇ ਨੇ ਪੂਰੇ ਮਸ਼ਹੂਰ, ਤੇ ਮੱਕੀ ਘਰ ਦੇ ਹੱਥ ਦਾ ਬਣਿਆ ਸਾਗ ਤੇ ਮੱਕੀ ਦੀ ਰੋਟੀ ਲੋਕਾਂ ਦੀ ਪਹਿਲੀ ਪਸੰਦ ਬਣਿਆ ਹੈ। ਤਾਂ ਤੁਸੀਂ ਵੇਖ ਸਕਦੇ ਹੋ, ਗੁਰੂ ਦਾ ਸਿੰਘ ਸੱਜ ਕੇ ਜਿੱਥੇ ਕਿਰਤ ਕਰ ਰਿਹਾ ਹੈ, ਉੱਥੇ ਦੂਸਰਿਆਂ ਵਾਸਤੇ ਵੀ ਇੱਕ ਚਾਨਣ ਮਨਾਰਾ ਬਣ ਰਿਹਾ ਹੈ, ਜਿਹਨੇ ਮੱਕੀ ਦੀ ਰੋਟੀ ਸਾਗ ਲਾ ਕੇ ਤਾਂ ਦੂਰੋਂ ਦੂਰੋਂ ਲੋਕ ਖਾਣ ਆਉਂਦੇ ਨੇ। ਤਾਂ ਪਤੀ ਪਤਨੀ ਕਿਸ ਤਰ੍ਹਾਂ ਸਾਗ ਬਣਾਉਂਦੇ ਨੇ ਤੇ ਕੌਣ ਬਣਾਉਂਦਾ ਹੈ, ਤਿਆਰ ਕਰਦਾ ਹੈ, ਗੱਲਬਾਤ ਕਰਕੇ ਜਾਣਦੇ ਆ, ਕਿਉਂਕਿ ਅੰਮ੍ਰਿਤਸਰ ਦੇ ਵਿੱਚ ਬਾਬਾ ਜੀ ਸਾਗ ਵਾਲੇ ਪੂਰੇ ਮਸ਼ਹੂਰ ਨੇ। ਆਓ ਆਪਾਂ ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਪਿਆਰਿਓ।
ਬਾਬਾ ਜੀ, ਕਿੰਨਾ ਚਿਰ ਹੋ ਗਿਆ ਏ ਇਹ ਮੱਕੀ ਦੀ ਰੋਟੀ ਸਾਗ ਨੂੰ?
ਇਹ ਮੱਕੀ ਦੀ ਰੋਟੀ ਸਾਗ ਨੂੰ ਭਾਈ ਦੂਜਾ ਸੀਜ਼ਨ ਲੱਗਿਆ ਜੇ, 2 ਸਾਲ ਹੋ ਗਏ ਜੇ। ਹਾਂਜੀ, ਪਹਿਲਾ ਸੀਜ਼ਨ ਲਾਇਆ ਸੀ ਪਿਛਲੇ ਸਾਲ, ਐਤਕੀ ਦੂਜਾ ਸੀਜ਼ਨ ਲਾਇਆ। ਤੇ ਪਿਛਲੇ ਸਾਲ ਤੇ ਚਲੋ ਜੀ ਇੱਕ ਸਟਾਰਟਿੰਗ ਸੀ, ਸ਼ੁਰੂਆਤ ਸੀ, ਸੈਟਅਪ ਸਟਾਰਟ ਕੀਤਾ ਸੀ, ਪਰ ਲੋਕਾਂ ਨੇ ਬੇਅੰਤ ਪਿਆਰ ਦਿੱਤਾ ਜੀ, ਬਹੁਤ ਪਿਆਰ ਦਿੱਤਾ। ਇਹ ਤੁਸੀਂ ਵੇਖ ਹੀ ਸਕਦੇ ਹੋ, ਕੋਈ ਦਿੱਲੀਓਂ ਆਇਆ, ਕੋਈ ਕਿਤੋਂ ਆਇਆ, ਕੋਈ ਕਿਤੋਂ ਆਇਆ। ਤੇ ਪਿਆਰ ਹੈ, ਬਖਸ਼ੀਸ਼ ਹੈ ਗੁਰੂ ਸਾਹਿਬ ਦੀ, ਚੱਲੀ ਆਉਣ ਦੀ ਹੈ।
ਇਹ ਸਾਗ ਆਪ ਤੋੜ ਕੇ ਲਿਆਉਂਦੇ ਹੋ ਜਾਂ ਮੁੱਲ ਖਰੀਦ ਕੇ ਬਣਾਉਂਦੇ ਹੋ, ਕੌਣ ਬਣਾਉਂਦਾ, ਇਹ ਵੀ ਜ਼ਰੂਰ ਦੱਸੋ।
ਇਹ ਦੇਖੋ ਜੀ, ਇਹ ਨਾ ਆਪਾਂ ਖਰੀਦ ਕੇ ਲੈ ਕੇ ਆਉਂਦੇ ਆ, ਨਾ ਤੋੜ ਕੇ ਲੈ ਕੇ ਆਉਂਦੇ ਆ। ਅਸੀਂ ਗਾੜੀ ਨਾ ਇੱਕ ਪਿੰਡ ਤੋਂ ਜੋ ਸਾਡੇ ਜ਼ਿਮੀਂਦਾਰ ਭਰਾ ਹੁੰਦੇ ਨੇ, ਆਪਾਂ ਬੰਦੇ ਰੱਖੇ ਹੋਏ ਨੇ, ਜੋ ਸਾਨੂੰ ਅਸੀਂ ਰਾਤ ਨੂੰ ਜਿਵੇਂ 8-9 ਵਜੇ ਘਰ ਪਹੁੰਚਦੇ ਆ, ਤੇ ਸਾਨੂੰ ਫਰੈਸ਼ ਸਾਗ ਪੈਲੀ ਤੋਂ ਤੋੜ ਕੇ ਸਾਡੇ ਕੋਲ ਆ ਜਾਂਦਾ। ਨਾ ਉਹ ਸਾਗ ਗਿੱਲਾ ਹੋਊਗਾ, ਨਾ ਉਹ ਚ ਰੇਤਾ ਹੋਊਗੀ, ਨਾ ਕੁਛ। ਉਹ ਮੰਡੀ ਸਾਗ ਆਮ ਮਿਲਦਾ ਨਾ, ਜਿਵੇਂ ਆਪਾਂ ਘਾਹ ਘੂਹ ਵਿਚਕਾਰ ਪਾ ਦਿੰਦੇ ਆ, ਤੀਲੇ ਪਾ ਦਿੰਦੇ ਆ ਭਾਰੀ ਕਰਨ ਵਾਸਤੇ, ਸਾਡਾ ਉਹ ਸਾਗ ਨਹੀਂ ਹੁੰਦਾ ਇਹ। ਠੀਕ ਹੈ, ਇਹ ਸਾਗ ਸਾਡਾ ਡਿਫਰੈਂਟ ਹੀ ਹੁੰਦਾ, ਤੇ ਤਾਂ ਹੀ ਤੁਹਾਨੂੰ ਸਾਗ ਜਦੋਂ ਖਾਓਗੇ ਨਾ, ਤੁਸੀਂ ਆਹ ਵੇਖੋ, ਸਾਗ ਬਿਲਕੁਲ ਗਾੜ੍ਹਾ ਹੋਣਾ ਜੀ, ਕਾਲਾ ਸ਼ਾਹ ਸਾਗ ਹੋਣਾ ਜੀ। ਇਹ ਪੇਂਡੂ ਸਟਾਈਲ ਸਾਗ ਹੈਗਾ ਜੀ, ਤਾਂ ਹੀ ਲੋਕਾਂ ਨੂੰ ਬੜਾ ਬਹੁਤ ਸੋਹਣਾ ਲੱਗਦਾ, ਆਨੰਦ ਮਾਣਦੇ ਨੇ ਪੂਰਾ।
ਇੱਥੇ ਲੋਕ ਕਹਿ ਦਿੰਦੇ ਨੇ ਗੁਰੂ ਦੇ ਸਿੰਘ ਤੇ ਸਿਰਫ ਸੁੱਖਾ ਪੀਣਾ ਜਾਣਦੇ, ਕੰਮ ਨਹੀਂ ਕਰਦੇ, ਪਰ ਗੁਰੂ ਸਾਹਿਬ ਨੇ ਕਿਹਾ ਕਿਰਤ ਕਰੋ, ਮਿਹਨਤ ਕਰੋ।
ਜੀ ਉਹ ਇੱਕ ਅਲੱਗ ਵਿਸ਼ਾ ਹੋ ਗਿਆ। ਸੁੱਖਾ ਪੀਣਾ ਵੀ ਜਾਣਦੇ ਨੇ, ਸੌਦਾ ਲਾਉਣਾ ਵੀ ਜਾਣਦੇ ਨੇ, ਝਟਕਾਉਣਾ ਵੀ, ਹਰ ਕੰਮ ਦੇਖੋ, ਹਰ ਇੱਕ ਨਾ ਇੱਕ ਚੀਜ਼ ਦਾ ਆਪਣਾ ਆਪਣਾ ਉਹ ਅਲੱਗ-ਅਲੱਗ ਚੈਪਟਰ ਹੈਗਾ, ਹੈ ਨਾ ਜੀ। ਉਹ ਦਲ ਪੰਥ ਹੈਗਾ ਔਰ ਆਪਣੇ ਆਪਣੇ ਪ੍ਰਕਾਰ ਨੇ ਸਾਰੇ। ਇਹ ਕਿਰਤ ਹੈਗੀ ਹੈ, ਇਹ ਤੇ ਬੜੀ ਜ਼ਰੂਰੀ ਹੈਗੀ ਹੈ ਹਰ ਬੰਦੇ ਵਾਸਤੇ, ਭਾਵੇਂ ਉਹ ਹਿੰਦੂ ਹੈ, ਸਿੰਘ ਹੈ, ਆਪਣਾ ਗੁਰਸਿੱਖ ਹੈ, ਜਿਵੇਂ ਮਰਜ਼ੀ ਹੈ, ਕਿਰਤ ਬੜੀ ਜ਼ਰੂਰੀ ਹੈ। ਬੱਚੇ ਪਾਲਣੇ, ਸਟੱਡੀ ਕਰਾਉਣੀ। ਹੁਣ ਦੇਖੋ ਜੀ, ਜੇ ਆਪਾਂ 100 ਸਿੰਘ ਹੈਗੇ ਆ, 100 ਨਿਹੰਗ ਸਿੰਘ ਹੈਗੇ ਆ, ਅਗਰ ਪੰਜਾਬ ਦੇ ਬੱਚੇ ਪੜ੍ਹ ਲਿਖ ਕੇ ਕੋਈ ਆਈਸੀ ਆਪਣਾ ਅਫਸਰ ਬਣਨਗੇ, ਕੋਈ ਸਰਕਾਰੀ ਨੌਕਰੀ ਜਾਣਗੇ, ਅਦਾਰਿਆਂ ਜਾਣਗੇ, ਤੇ ਕੱਲ੍ਹ ਨੂੰ ਪੰਜਾਬ ਮਜ਼ਬੂਤ ਹੋਏਗਾ ਨਾ ਜੀ। ਸਹੀ ਗੱਲ ਹੈ ਭਾਜੀ। ਤੇ ਬਾਹਰੋਂ ਆਉਣ ਡੇ, ਡੀਸੀ ਬਾਹਰੋਂ ਆਉਣ ਡੇ ਨੇ, ਐਸਪੀ ਬਾਹਰੋਂ ਆਉਣ ਡੇ ਨੇ, ਹਰ ਚੀਜ਼ ਤੇ ਤੋਂ ਬਾਹਰੋਂ ਹੀ ਆਉਣ ਡਈ ਆ। ਤੇ ਜਦੋਂ ਕੋਈ ਕੁਰਸੀ ਤੇ ਬੈਠਾ ਹੋਊਗਾ, ਪੱਗ ਬੰਨ੍ਹ ਕੇ, ਦਮਾਲਾ ਬੰਨ੍ਹ ਕੇ, ਸਿੰਘ ਲੱਗਿਆ ਹੋਊਗਾ, ਗਾਤਰਾ ਉਹਨੇ ਪਾਇਆ ਹੋਣਾ, ਤੇ ਫਿਰ ਉਹ ਗੱਲਬਾਤ ਵੱਖਰੀ ਹੋਣੀ। ਉਹਨੇ ਪੰਜਾਬ ਤੇ ਪੰਜਾਬੀ ਦੇ ਬਾਰੇ ਸੋਚਣਾ, ਠੀਕ ਹੈ ਜੀ। ਤੇ ਬਸ ਆਹੀ ਕਰਕੇ ਲੱਗੇ ਹੋਏ ਆ ਕਿ ਬੱਚਿਆਂ ਨੂੰ ਸਕੂਲ ਅੱਛੇ ਪੜ੍ਹਾ ਦਈਏ, ਉਹਨਾਂ ਦੀ ਕੋਈ ਜ਼ਿੰਦਗੀ ਬਣਾ ਦਈਏ ਤੇ ਅੱਗੇ ਆਉਣ ਵਾਲਾ ਸਮਾਂ ਉਹਨਾਂ ਵਾਸਤੇ ਹੋਰ ਬਿਹਤਰੀਨ ਹੋ ਜਾਏ।
ਬਾਬਾ ਜੀ ਨੇ ਗੁਰੂ ਨਾਲ ਅੰਮ੍ਰਿਤ ਧਾਨ ਪਾਨ ਕੀਤਾ ਹੈ ਕਿ ਭੈਣ ਜੀ ਨੇ ਵੀ ਨਾਲ ਗੁਰੂ ਵਾਲੇ ਬਣੇ ਨੇ?
ਨਹੀਂ, ਗੁਰੂ ਵਾਲਾ ਮੈਂ ਹੀ ਬਣਿਆ ਹੋਇਆ। ਉਹਨਾਂ ਦੀ ਪੂਰੀ ਉਹ ਹੈਗੀ ਆ, ਉਹ ਕਹਿੰਦੀ ਮੈਂ ਜਦ ਪੂਰਾ ਉਹ ਨਹੀਂ ਹੋ ਜਾਂਦੀ, ਪੂਰੀ ਆਪਣੀ ਮਰਿਆਦਾ ਵਿੱਚ ਨਹੀਂ ਆ ਜਾਂਦੀ, ਤਾਂ ਤੱਕ ਮੈਂ ਨਹੀਂ ਛਕਣਾ। ਠੀਕ ਹੈ, ਹੁਣ ਮੇਰੇ ਬਾਬੇ ਸਾਹਿਬ ਦੀ ਕਿਰਪਾ ਹੋ ਗਈ ਆ, ਹੁਣ ਆਪਾਂ ਗਰਮੀਆਂ 'ਚ ਜਾਣਾ ਅਨੰਦਪੁਰ ਸਾਹਿਬ ਤੇ ਛਕਾ ਕੇ ਲੈ ਕੇ ਆਉਣਾ ਅੰਮ੍ਰਿਤ ਨਾਲ।
ਕਿੰਨੇ ਵਜੇ ਆਉਂਦੇ ਹੋ ਤੇ ਕਿੰਨਾ ਸਾਗ ਜਾਂ ਮਕਈ ਦਾ ਆਟਾ ਲੱਗ ਜਾਂਦਾ ਹੈ?
ਇਹ ਜੀ ਦੇਖੋ, ਆਪਾਂ 3 ਵਜੇ ਆਉਂਦੇ ਆ, ਠੀਕ ਹੈ। ਸਾਗ ਤੇ ਆਪਣਾ ਹੈ ਕਿ ਕਦੇ ਆਪਾਂ ਤੋਲਿਆ ਨਹੀਂ, ਕਦੇ ਆਪਾਂ ਗਿਣਿਆ ਨਹੀਂ, ਜਿੰਨਾ ਆਪਣਾ ਪੰਡ ਬਣ ਕੇ ਆ ਗਈ ਆਪਾਂ ਬਣਾਤਾ। ਤੇ ਬਾਕੀ ਆਟੇ ਦਾ ਇਹ ਕਿ ਕਦੇ ਆਪਣਾ 6-7 ਕਿਲੋ, ਕਦੇ 10 ਕਿਲੋ, ਉਹ ਹਿਸਾਬ ਨਾਲ ਚੱਲਦਾ ਰਹਿੰਦਾ ਜੀ। ਕਦੇ ਕੋਈ ਰੋਟੀਆਂ ਲਾਏਗਾ ਤੇ ਅੱਜ ਕੱਲ ਸਾਗ ਵੀ ਮਾਰਕੀਟ 'ਚ ਆਇਆ ਹੋਇਆ, ਲੋਕੀ ਸਾਗ ਘਰੇ ਬਣਾ ਲੈਂਦੇ, ਰੋਟੀ ਸਾਡੇ ਕੋਲੋਂ ਲੈ ਜਾਂਦੇ ਨੇ, ਤੇ ਉਹ ਹਿਸਾਬ ਕਿਤਾਬ ਚੱਲਦਾ ਰਹਿੰਦਾ ਜੀ।
ਘਰ ਜਾ ਕੇ ਰੋਟੀ ਪਾਣੀ ਵੱਖਰਾ ਬਣਾਉਂਦੇ ਹੋ ਕਿ ਫਿਰ ਇੱਥੋਂ ਹੀ ਸਾਗ ਬਣਿਆ ਲੈ ਜਾਂਦੇ ਹੋ?
ਸਾਰਾ ਕੋਈ ਸਾਰਾ ਕੁਝ ਨਾ ਕਰਨਾ ਪੈਂਦਾ ਹੈ, ਕਿਉਂਕਿ ਤੁਹਾਨੂੰ ਅੱਜ ਕੱਲ ਪਤਾ ਬਾਹਰੋਂ ਹਾਲਾਤ, ਸਾਡੀ ਵੀ ਬਾਹਰ ਦੀ ਰੋਟੀ ਹੈ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਪਰ ਗੱਲ ਇਹ ਕਿ ਆਪ ਹੀ ਬਣਾਉਣਾ ਪੈਂਦਾ, ਐਵੇਂ ਝੂਠ ਮਾਰਾਂ, ਕਿਉਂਕਿ ਬਾਹਰ ਤੁਹਾਨੂੰ ਪਤਾ ਹੁਣ ਜਿਵੇਂ ਸਾਨੂੰ 2 ਸਾਲ ਹੋ ਗਏ ਨੇ, ਤੇ ਸਾਡਾ ਕੰਮ ਬੜਾ ਮਿਹਨਤ ਵਾਲਾ, ਠੀਕ ਹੈ ਜੀ। ਤੁਹਾਨੂੰ ਪਤਾ ਹੀ ਸਾਗ ਕੱਟਣਾ, ਵੱਢਣਾ, ਬਣਾਉਣਾ। ਅਸੀਂ ਅਗਾੜੀ ਬੰਦੇ ਨਹੀਂ ਰੱਖੇ। ਰੱਖਣਾ ਚਾਹਾਂ ਮੈਂ ਵੀ ਕੋਈ ਬੀਬੀਆਂ ਰੱਖ ਸਕਦਾ, ਬੰਦੇ ਰੱਖ ਸਕਦਾ, ਪਰ ਤੁਹਾਨੂੰ ਪਤਾ ਨਾ ਫਿਰ ਜੋ ਸਵੱਛਤਾ ਸਾਫ ਸਫਾਈ ਮੇਰੇ ਹੱਥ 'ਚ ਹੋਊਗੀ, ਮੇਰੀ ਜਨਾਨੀ ਦੇ ਹੱਥ 'ਚ ਹੋਊਗੀ, ਨਾਲ ਦੀ ਦੇ ਹੱਥ 'ਚ, ਉਹ ਕਿਸੇ ਹੋਰ ਦੇ ਹੱਥ 'ਚ ਨਹੀਂ ਹੋ ਸਕਦੀ, ਠੀਕ ਹੈ ਜੀ। ਇਸ ਕਰਕੇ ਅਸੀਂ ਕੰਮ ਸਾਰਾ ਆਪ ਕਰਦੇ ਹਾਂ ਤੇ ਆਪਣੀ ਰੋਟੀ ਵੀ ਆਪ ਹੀ ਬਣਾ ਕੇ ਖਾਂਦੇ ਹਾਂ। ਭਾਵੇਂ ਮੈਂ ਕਹਿੰਦਾ ਨੂਨ ਜਵੈਣ ਵਾਲੀ ਪਰੌਂਠੀਆਂ ਕਿਉਂ ਨਾ ਖਾਣੀਆਂ ਪੈਣ, ਪਰ ਖਾਂਦੇ ਆਪ ਹੀ ਬਣਾ ਕੇ ਆ ਜੀ। ਬਾਹਰੋਂ ਬਹੁਤ ਘੱਟ ਖਾਂਦੇ।
ਤਾਂ ਸਾਗ ਦੇ ਨਾਲ ਸਲਾਦ ਕਿਹੜਾ ਕਿਹੜਾ ਰੱਖਿਆ ਵੀ ਜ਼ਰੂਰ ਦੱਸਿਓ।
ਸਾਗ ਦੇ ਨਾਲ ਮੈਂ ਤੁਹਾਨੂੰ ਦਿਖਾਉਂਦਾ ਜੀ, ਆਹ ਵੇਖੋ ਮਾੜਾ ਜਿਹਾ ਕੈਮਰਾ ਚੈੱਕ ਕਰੋ, ਆਹ ਸਾਰਾ ਕੁਝ ਨਾ ਆਪ ਹੀ ਘਰ ਦਾ ਹੀ ਹੈਗਾ ਜੀ। ਆਹ ਵੇਖੋ, ਆਹ ਮੋਟੀ ਮਿਰਚਾਂ ਹੋ ਗਈਆਂ, ਗਾਜਰਾਂ ਹੋ ਗਈਆਂ, ਗੋਭੀਆਂ, ਗਲਗਲ ਹੋ ਗਏ। ਇਹ ਸਾਰਾ ਅਚਾਰ ਮੈਂ ਰਾਤ ਨੂੰ ਪਾਇਆ, ਪੂਰੀ ਬਾਲਟੀ ਇੱਥੇ ਤੋਂ ਭਰੀ। ਅਜੇ ਤੁਸੀਂ ਮੈਨੂੰ 2 ਘੰਟੇ ਹੋਏ ਆਏ ਨੂੰ, ਬਾਲਟੀ ਅੱਧੀ ਹੋ ਗਈ ਜੇ। ਨਾਲ ਆਪਣੀ ਚਟਨੀ ਹੁੰਦੀ ਜੇ, ਹਰੇ ਗੰਡੇ ਪਏ ਹੁੰਦੇ, ਮੂਲੀਆਂ ਪਈਆਂ ਹੁੰਦੀਆਂ ਤੇ ਆ ਹੁੰਦੀ ਜੇ, ਤੇ ਨਾਲ ਲੱਸੀ ਹੁੰਦੀ ਹੈ, ਉਹ ਵੀ ਆਪਣੇ ਘਰ ਦੀ ਹੁੰਦੀ ਹੈ।
ਅੱਛਾ, ਤੇ ਲੱਸੀ ਜਿਹੜੀ ਹੈ, ਇਹਦੇ ਐਕਸਟਰਾ ਪੈਸੇ ਲੈਂਦੇ ਹੋ ਕਿ ਜਾਂ ਉੱਥੇ ਥਾਲੀ ਦੇ ਵਿੱਚ?
ਪਲੇਟ ਦੇ ਨਾਲ ਫ੍ਰੀ ਹੁੰਦੀ ਲੱਸੀ ਜੀ, ਠੀਕ ਹੈ। ਬਾਕੀ ਕਿਸੇ ਵੀਰ ਭਰਾ ਨੇ ਛਕਣੀ ਤੇ ਮਨਾ ਵੀ ਨਹੀਂ ਕਰਦੇ, ਬਾਕੀ 10 ਰੁਪਏ ਦਾ ਗਲਾਸ ਵੱਖਰਾ ਮਿਲ ਜਾਂਦਾ ਛੋਟਾ ਜਿਹਾ ਲੈਣਾ ਕਿਸੇ। ਹਾਂਜੀ ਹਾਂਜੀ।
ਤੇ ਕਿਹੋ ਜਿਹਾ ਫਿਰ ਲੋਕਾਂ ਵੱਲੋਂ ਪਿਆਰ ਮਿਲਦਾ ਹੈ ਜਦੋਂ ਆ ਕੇ ਮੱਕੀ ਦੀ ਰੋਟੀ ਤੇ ਸਾਗ ਖਾਂਦੇ ਨੇ?
ਮੈਂ ਕਹਿੰਦਾ ਬਹੁਤ ਪਿਆਰ ਮਿਲਦਾ, ਤੁਸੀਂ ਵੇਖ ਹੀ ਸਕਦੇ ਹੋ, ਸਾਰੇ ਆਏ ਹੋਏ ਨੇ, ਚਲੋ ਖਾਂਦੇ ਨੇ। ਆਪਾਂ ਇਹ ਨਾ ਵੇਖੋ ਜੀ, ਦੁਕਾਨਦਾਰੀ ਕਰਨੀ ਤੇ ਦੁਕਾਨਦਾਰੀ ਹੁੰਦੀ ਪਿਆਰ ਨਾਲ। ਆਪਾਂ ਕਹਾਂ ਛੋਟਾ ਏ, ਮੇਰੇ ਤੋਂ ਵੱਡਾ ਏ, ਕੋਈ ਭੈਣ ਆਏ, ਕੋਈ ਭਰਾ ਆਏ, ਕੋਈ ਬਜ਼ੁਰਗ ਆ, ਆਪਾਂ ਸਾਰਿਆਂ ਨੂੰ ਪੁੱਛਣਾ ਭਾਜੀ ਕਿਵੇਂ ਦਾ ਲੱਗਿਆ। ਤੇ ਉਹਨੇ ਬੋਲਣਾ ਜੇ ਮੈਨੂੰ ਕਿ ਹਾਂ ਭਾਜੀ ਆਨੰਦ ਆ ਗਿਆ, ਮਜ਼ਾ ਆ ਗਿਆ, ਤੇ ਬਸ ਉੱਥੇ ਸੰਤੁਸ਼ਟੀ ਹੋ ਜਾਂਦੀ ਕਿ ਹਾਂ ਚਲੋ ਚੀਜ਼ ਵਧੀਆ ਬਣੀ ਹੋਈ ਆ ਲੋਕਾਂ ਨੂੰ। ਵੀ ਭਾਈ ਕਿਸੇ ਨੇ ਪੈਸਾ ਦੇਣਾ, ਕਿਸੇ ਨੇ ਆਪਣੀ ਕਿਰਤ ਕਮਾਈ ਤੋਂ 100, 150, 200 ਰੁਪਏ ਦੇਣਾ ਤਾਂ ਉਹਨੂੰ ਮਜ਼ਾ ਤੇ ਆਉਣਾ ਚਾਹੀਦਾ ਨਾ ਭਾਜੀ, ਠੀਕ ਹੈ। ਉਹਨੂੰ ਲੱਗੇ ਕਿ ਹਾਂ ਕੋਈ ਚੀਜ਼ ਖਾਧੀ ਆ, ਕੋਈ ਬਾਹਰੋਂ ਆਇਆ। ਤੇ ਦੇਖੋ ਪੰਜਾਬ 'ਚ ਅਸੀਂ ਬੈਠੇ ਆ, ਉਹਦੇ ਨਾਲ ਸਾਡਾ ਨਾਂ ਖਰਾਬ ਹੋਣਾ, ਪੰਜਾਬ ਦਾ ਨਾਂ ਖਰਾਬ, ਉਹ ਅੰਮ੍ਰਿਤਸਰ ਗਏ ਸੀ ਮਜ਼ਾ ਨਹੀਂ ਆਇਆ ਖਾ ਕੇ, ਉਹ ਕੰਮ ਨਹੀਂ। ਬੰਦਾ ਜਾਂਦਾ ਚਾਰ ਬੰਦੇ ਹੋਰ ਭੇਜਦਾ ਬਸ।
ਤਾਂ ਉਹਨਾਂ ਨੌਜਵਾਨਾਂ ਨੂੰ ਕੀ ਅਪੀਲ ਹੈ ਜਿਹੜੇ ਕੰਮ ਨਹੀਂ ਕਰਦੇ ਤੇ ਪੁੱਠੇ ਰਾਹਾਂ 'ਚ ਪਏ ਆ? ਮੈਂ ਜ਼ਰੂਰ ਕਹੂੰਗਾ, ਅਪੀਲ ਵੀ ਜ਼ਰੂਰ ਕਰਿਓ ਉਹਨਾਂ ਨੂੰ।
ਅਪੀਲ ਇਹੀ ਹੈ ਕਿ ਦੇਖੋ ਜੀ, ਕੰਮ ਕਰਨਾ ਪੈਣਾ, ਅੱਜ ਨਹੀਂ ਕਰੋਗੇ ਕੱਲ ਕਰੋਗੇ। ਮਾੜੇ ਕੰਮ ਕਰੋਗੇ, ਮਾੜੇ ਕੰਮ ਦਾ ਮਾੜਾ ਨਤੀਜਾ, ਠੀਕ ਹੈ। ਇਹ ਗੁਰੂ ਸਾਹਿਬ ਵੀ ਕਹਿ ਗਏ ਨੇ, ਜੇਲ੍ਹ 'ਚ ਜਾਓਗੇ ਉੱਥੇ ਵੀ ਤੁਹਾਨੂੰ ਵਿਹਲੇ ਬਹਿ ਕੇ ਰੋਟੀਆਂ ਦੇਣੀਆਂ ਉਹਨਾਂ ਨੇ, ਕੋਈ ਚੱਕੀ ਵਿਛਾਊਗਾ, ਕੋਈ ਲੱਕੜ ਕਟਵਾਊਗਾ, ਕੋਈ ਨਾ ਕੋਈ ਕਰੂਗਾ ਹੀ ਕਰੂਗਾ ਗਾੜੀ। ਤੇ ਕੰਮ ਉੱਥੇ ਕਰਨੇ ਤੇ ਇਹੀ ਆਪਣਾ ਮੇਰਾ ਭਰਾ ਕੋਈ ਰੇਹੜੀ ਲਾ ਕੇ ਕੋਈ ਛੋਟਾ ਮੋਟਾ ਕੰਮ ਖੋਲ ਕੇ ਆਪਣੇ ਪਰਿਵਾਰ ਦਾ ਸਾਥ ਦਿਓ, ਨਸ਼ਿਆਂ ਦੀ ਦਲਦਲ ਤੋਂ ਬਾਹਰ ਕੱਢੋ ਆਪਣੇ ਆਪ ਨੂੰ, ਠੀਕ ਹੈ, ਤੇ ਆਪਣੇ ਪੰਜਾਬ ਤੇ ਪੰਜਾਬੀਅਤ ਦਾ ਸਾਥ ਦਿਓ, ਬਸ ਇਹੀ ਕਹਿਣਾ।
ਤਾਂ ਸਾਡੇ ਨਾਲ ਕੁਝ ਗਾਹਕ ਵੀ ਇੱਥੇ ਪਹੁੰਚੇ ਨੇ ਜਿਹੜੇ ਦਿੱਲੀ ਤੋਂ ਆਏ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਭਾਜੀ ਕੀ ਨਾਮ ਆ, ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਆਏ ਹਾਂ ਜੀ ਦਿੱਲੀ ਸ਼ਹਿਰ ਤੋਂ, ਅਸੀਂ ਆਏ ਹਾਂ ਕੀਰਤੀ ਨਗਰ ਤੋਂ।
ਅੱਛਾ ਜੀ।
ਅਸੀਂ ਇਹਨਾਂ ਦਾ ਬੜਾ ਨਾਮ ਸੁਣਿਆ, ਅਸੀਂ ਇਹਨਾਂ ਦਾ ਸਾਗ ਖਾਧਾ, ਸਾਡੇ ਵੀ ਜੀਵਨ ਹੋ ਗਿਆ, 56 ਸਾਲ ਦੀ ਉਮਰ ਹੋ ਗਈ ਹੈ, ਇੰਨਾ ਸਵਾਦ ਸਾਗ ਅਸੀਂ ਕਿਤੇ ਨਹੀਂ ਖਾਧਾ। ਔਰ ਅਗਰ ਸਾਗ ਖਾਣਾ ਹੈ ਤੇ ਅੰਮ੍ਰਿਤਸਰ ਆਣਾ ਪਏਗਾ। ਔਰ ਮੱਕੇ ਦੀ ਰੋਟੀ ਅਸੀਂ ਸਾਰੀ ਜ਼ਿੰਦਗੀ ਇਹਨਾਂ ਨੂੰ ਭੁੱਲਾਂਗੇ ਨਹੀਂ, ਔਰ ਸਾਰਿਆਂ ਨੂੰ ਭੇਜਾਂਗੇ ਆਪਣੇ ਦੋਸਤਾਂ ਨੂੰ, ਆਪਣੇ ਗਰੁੱਪ ਨੂੰ। 540 ਬੰਦਿਆਂ ਦਾ ਗਰੁੱਪ ਹੈ ਸਾਡਾ, ਪਾਰਕ ਹੀ ਜਾਂਦਾ ਹੈ। ਸਾਰਿਆਂ ਨੂੰ ਕਹਾਂਗੇ ਕਿ ਇਸ ਤਰ੍ਹਾਂ ਇਸ ਤਰ੍ਹਾਂ ਭਾਜੀ ਬੈਠੇ ਨੇ ਬਾਬਾ ਦੀਪ ਸਿੰਘ ਦੀ ਨਗਰੀ 'ਚ, ਉਹਨਾਂ ਕੋਲ ਜਾਓ ਤੁਸੀਂ, ਉਹਨਾਂ ਦਾ ਸਾਗ ਔਰ ਮੱਕੀ ਦੀ ਰੋਟੀ, ਨਾਲ ਦੇਸੀ ਘਿਓ, ਨਾਲ ਲੱਸੀ, ਨਾਲ ਉਹਨਾਂ ਦਾ ਅਚਾਰ, ਨਾਲ ਉਹਨਾਂ ਦੀ ਚਟਨੀ, ਔਰ ਨਾਲ ਉਹਨਾਂ ਦਾ ਥੋੜਾ ਜਿਹਾ ਉਹ ਖੀਰੇ ਵਾਲਾ ਕੁਝ ਹੈਗਾ ਉਹਨਾਂ ਦਾ, ਬਹੁਤ ਸਵਾਦ, ਐਵੇਂ ਦਾ ਸਵਾਦ ਨਹੀਂ ਮਿਲੇਗਾ। ਉਹ ਬਾਕੀ ਇਹ ਜਿਹੜੇ ਹੈਗੇ ਨੇ ਜਨਾਬ, ਵਾਹਿਗੁਰੂ ਦੀ ਇਹਨਾਂ ਦੇ ਉੱਤੇ ਕਿਰਪਾ ਹੈ ਗੁਰੂ ਮਹਾਰਾਜ ਜੀ ਦੀ। ਵੈਸੇ ਗੁਰੂ ਗੋਬਿੰਦ ਸਿੰਘ ਜੀ ਨੂੰ ਮੰਨਣ ਵਾਲੇ ਹੈਗੇ ਨੇ, ਉਹ ਪਿੱਪਲ ਦੇਵਤਾ ਦੇ ਨੀਚੇ ਖੜੇ ਨੇ, ਉਹ ਆਸ਼ੀਰਵਾਦ ਬਰਸਾਇਆ ਹੋਇਆ ਹੈ ਔਰ ਇਹਨਾਂ ਦੀ ਜੈ ਜੈਕਾਰ ਹੋ ਰਹੀ ਹੈ। ਸਾਗ ਵਾਸਤੇ ਇੱਥੇ ਮੇਲੇ ਲੱਗੇ ਹੋਏ ਨੇ। ਸਾਡਾ ਹੀ ਅੱਧੇ ਘੰਟੇ ਬਾਅਦ ਸਾਡਾ ਨੰਬਰ ਆਇਆ ਤਿੰਨ ਭਰਾਵਾਂ ਦਾ। ਅਸੀਂ ਤਿੰਨ
ਮੈਂ ਸਰ ਇੱਕ ਪੁੱਛਣਾ ਚਾਹਾਂਗਾ, ਅੰਮ੍ਰਿਤਸਰ ਦੇ ਵਿੱਚ ਬੜੇ ਬੜੇ ਹੋਟਲ ਵੀ ਨੇ, ਬੜੇ ਬੜੇ ਰੈਸਟੋਰੈਂਟ ਵੀ ਨੇ, ਪਰ ਵਾਕਈ ਸਾਗ ਖਾ ਕੇ ਪਤਾ ਲੱਗਾ ਕਿ ਪੰਜਾਬ ਦੇ ਵਿੱਚ ਵੀ ਸਾਗ ਬਣਦਾ ਕੋਈ।
ਸਾਗ ਦੀ ਜਿਹੜੀ ਤਾਜ਼ਗੀ ਹੈ, ਤੁਸੀਂ ਆਪ ਦੇਖ ਲਓ। ਇੱਕ ਵਾਰੀ ਕੈਮਰਾ ਤੁਸੀਂ ਉਹ ਸਾਗ ਦੇ ਉੱਧਰ ਸਾਹਮਣੇ ਮਾਰੋ ਔਰ ਸਾਗ ਨੂੰ ਦੇਖੋ, ਉਹਦੀ ਤਾਜ਼ਗੀ ਆਪਣੇ ਆਪ ਨਜ਼ਰ ਆ ਰਹੀ ਹੈ। ਇਹਦੇ ਵਿੱਚ ਕਹਿਣ ਵਾਲੀ ਗੱਲ ਨਹੀਂ ਹੈ। ਜਦੋਂ ਉਹ ਮੱਖਣ ਪਾਉਂਦੇ ਨੇ, ਉਹਨਾਂ ਦਾ ਹੱਥ ਹਿੱਲਦਾ, ਗੁਰੂ ਮਹਾਰਾਜ ਜੀ ਦਾ ਆਸ਼ੀਰਵਾਦ ਪਾਉਂਦੇ ਨੇ, ਧੰਨ ਗੁਰੂ ਰਾਮਦਾਸ ਦਾ ਨਾਮ ਲੈਂਦੇ ਨੇ, ਤਦ ਉਹਨਾਂ ਦੇ ਸਾਗ ਵਿੱਚ ਨਿਖਾਰ ਆ ਜਾਂਦਾ ਹੈ। ਤੇ ਇੱਥੇ ਤੇ ਦੁਨੀਆ ਦਾ ਮੇਲਾ ਲੱਗਾ, ਸਾਡਾ ਆਪਣਾ ਅੱਧੇ ਘੰਟੇ ਬਾਅਦ ਨੰਬਰ ਆਇਆ। ਉਹਨਾਂ ਨੇ ਕਿਹਾ, ਬਹਿ ਜਾਓ, ਚੁੱਪ ਕਰਕੇ ਸਟੂਲਾਂ ਤੇ ਬਹਿ ਜਾਓ, ਇੱਥੇ ਬਹਿਣ ਦੀ ਤੇ ਜਗ੍ਹਾ ਹੈ ਨਹੀਂ। ਵਾਹਿਗੁਰੂ ਕਰਕੇ ਅਗਲੀ ਵਾਰ ਇਹਨਾਂ ਨੂੰ ਬੜਾ ਵੱਡਾ ਹੋਟਲ ਦੇਗਾ। ਅਸੀਂ ਵੱਡੇ ਹੋਟਲਾਂ ਤੇ ਵੀ ਗਏ, ਉਹ 350 ਰੁਪਏ ਦੀ ਤੇ ਥਾਲੀ ਮੰਗਦੇ ਪਏ ਨੇ। ਉਹ ਦੋ ਰੋਟੀਆਂ 350 ਰੁਪਏ ਦੀ ਦੇ ਰਿਹਾ, ਦਾ ਬ੍ਰਦਰ ਦੇ ਰਿਹਾ। ਕੇਸਰ ਦੇ ਢਾਬਾ ਤੇ ਗਿਆ, ਉਹ ਕੋਈ ਸੁਣਵਾਈ ਨਹੀਂ ਹੋ ਰਹੀ, ਉਹ 350, 400 ਰੁਪਏ ਮੰਗਦਾ ਪਿਆ ਹੈ। ਕੋਈ ਸਵਾਦ ਨਹੀਂ, ਕੋਈ ਟਿੱਲਾ ਨਹੀਂ, ਕੋਈ ਕੁਛ ਨਹੀਂ, ਲੈਣਾ ਨਹੀਂ ਦੇਣਾ ਨਹੀਂ। ਉਹ ਸਾਗ ਬਣਾਉਣ ਦੀ ਆਰਟ ਲੱਗਦਾ ਇਹਨਾਂ ਨੂੰ ਕੁਦਰਤ ਨੇ ਨਾ ਐਸੀ ਬਖਸ਼ਿਸ਼ ਪਾਈ ਹੈ ਕਿ ਅਸੀਂ ਸਾਗ ਖਾਧਾ ਹੈ, ਸਾਡਾ ਦਿਲ ਕਰ ਰਿਹਾ ਖਾਈ ਜਾਈਏ, ਖਾਈ ਜਾ ਰਹੇ। ਭਾਜੀ ਪਾਈ ਜਾ ਰਹੇ ਨੇ, ਪਾਈ ਅਨਲਿਮਟਿਡ ਲਿਖਿਆ ਉਹਨਾਂ ਨੇ, 100 ਰੁਪਏ ਚ ਅਨਲਿਮਟਿਡ ਹੈਗਾ ਔਰ ਦੋ ਮੱਕੇ ਦੀਆਂ ਰੋਟੀਆਂ ਨਾਲ ਲੱਸੀ ਫ੍ਰੀ ਦੇ ਰਹੇ ਨੇ। ਹੋਰ ਕੀ ਚਾਹੀਦਾ ਭਾਜੀ? ਜਿਹੜੇ 350, 300, 400-400 ਰੁਪਏ ਮੰਗ ਰਹੇ ਨੇ, ਪੈਸੇ ਦੇਖੋ ਸਾਰੇ ਆਰਾਮ ਨਾਲ ਕਮਾ ਰਹੇ ਨੇ, ਨੇਕ ਕਮਾਈਆਂ ਨਾਲ ਕਮਾਉਂਦੇ ਨੇ। ਉਹ ਮਹਾਂਪੁਰਖ ਜਿਹੜੇ ਸਾਨੂੰ ਖਾਣਾ ਖਿਲਾ ਰਹੇ ਨੇ, ਉਹ ਕਿੰਨੇ ਅੱਛੇ ਵਿਅਕਤੀ ਨੇ। ਇਹ ਦੇਖੋ ਕਿੰਨੀ ਵਧੀਆ ਪੈਕਿੰਗ ਕਰ ਰਹੇ ਨੇ, ਉਧਰ ਕਿੰਨੀਆਂ ਵਧੀਆ ਭੈਣ ਜੀ ਰੋਟੀਆਂ ਬਣਾ ਰਹੇ ਨੇ। ਸਾਨੂੰ ਤੇ ਐਵੇਂ ਦਾ ਅਸੀਂ ਜੀਵਨ ਵਿੱਚ ਨਹੀਂ ਖਾਧਾ।
ਧੰਨਵਾਦ। ਤਾਂ ਇਹ ਸਨ ਉਹ ਗਾਹਕ ਜਿਹੜੇ ਦਿੱਲੀ ਤੋਂ ਆਏ ਨੇ ਤੇ ਉਹਨਾਂ ਨੇ ਕਿਹਾ ਇਹ ਵਾਕਿਆ ਹੀ ਸਾਗ ਖਾ ਕੇ ਮਨ ਤ੍ਰਿਪਤ ਹੋ ਗਿਆ ਹੈ ਕਿ ਵਾਕਿਆ ਹੀ ਪੰਜਾਬ 'ਚ ਵੀ ਇਸ ਤਰ੍ਹਾਂ ਦਾ ਸਾਗ ਬਣਦਾ ਹੈ। ਤਾਂ ਤੁਸੀਂ ਵੀ ਵੱਧ ਤੋਂ ਵੱਧ ਪਹੁੰਚੋ Baba Ji Saag Wale। ਤਾਂ ਉਹਨਾਂ ਨੇ ਨਾਲ ਦੋ ਮੱਕੀ ਦੀਆਂ ਰੋਟੀਆਂ, ਸਾਗ ਅਨਲਿਮਟਿਡ, ਜਿੰਨੀ ਵਾਰ ਮਰਜ਼ੀ ਪਵਾਓ, ਤੇ ਨਾਲ ਲੱਸੀ ਦਾ ਗਲਾਸ ਤੇ ਵੱਖ ਕਈ ਕਿਸਮਾਂ ਦਾ ਜਿਹੜਾ ਅਚਾਰ ਤੇ ਚਟਨੀ ਨਾਲ ਸਲਾਦ ਜਿਹੜਾ ਦਿੱਤਾ ਹੈ। ਵੱਧ ਤੋਂ ਵੱਧ ਸ਼ੇਅਰ ਕਰਿਓ। ਦੇਖਦੇ ਰਹੋ Punjab News. ਮੈਂ ਹਾਂ ਜਸਵੀਰ ਸਿੰਘ ਛੀਨਾ, ਤਰਨਤਾਰਨ।